ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਭਰਾਵੋ, ਆਪਾਂ ਜਿਹੜਾ ਨੁਕਤਾ ਸ਼ੁਰੂ ਕਰਿਆ ਜੀ ਇਹਨਾਂ ਦਾ, ਤੇ ਆਪਾਂ ਅੱਜ ਵਿਟਾਮਿਨ ਐਚ ਵੀ ਲੈ ਕੇ ਆਂਦਾ ਜੀ, ਤੇ ਉਹ ਵੀ ਸ਼ੁਰੂ ਕਰਦੇ ਹਾਂ ਜੀ ਇਹਨਾਂ ਨੂੰ, ਤੇ ਦਿਖਾਉਂਦੇ ਹਾਂ ਭਰਾ ਤੁਹਾਨੂੰ ਤੇ ਕੀ ਕੀ ਆਪਾਂ ਇਹਨਾਂ ਨੂੰ ਚੀਜ਼ ਵਰਤਦੇ ਹਾਂ ਜੀ। ਤੇ ਦੋਸਤੋ, ਆਹ ਖੋਆ ਜੀ, ਤੇ ਇਹਦੇ ਵਿੱਚ ਆਪਾਂ ਸਿਰਫ ਇੱਕ ਸਫੈਦ ਮੁਸਲੀ ਰਲਾਈ ਆ ਜੀ। ਤੇ ਦੋਸਤੋ, ਤੇ ਆਹ ਗੋਲੀ ਸ਼ੁਰੂ ਕਰੀ ਹੋਈ ਆ ਜੀ, ਨਾਲ ਸਵੇਰੇ ਸ਼ਾਮ ਦਿੰਦੇ ਆ। ਤੇ ਬੱਚਿਆਂ ਵਾਲੀਆਂ ਗੋਲੀਆਂ ਨੇ ਜੀ ਇਹ, ਵਿਟਾਮਿਨ ਵਾਲੀਆਂ, ਜਾਂ ਬੱਚੇ ਦੰਦ ਕੱਢਦੇ ਨੇ ਤੇ ਜਾਂ ਦਿੱਤੀ ਜਾਂਦੀ ਹੈ ਜੀ ਉਹਨਾਂ ਨੂੰ। ਤੇ ਇਹਦੀ ਦੋਸਤੋ ਇੱਕ ਗੋਲੀ ਇੱਕ ਕਬੂਤਰ ਨੂੰ ਦੇਣੀ ਆ ਜੀ, ਸਵੇਰੇ ਸ਼ਾਮ ਦੇਣੀਆਂ ਨੇ ਜੀ ਇਹ ਇੱਕ ਇੱਕ ਗੋਲੀ। ਤੇ ਇਹਨੂੰ ਹੱਥ ਨਹੀਂ ਲਾਉਣਾ ਦੋਸਤੋ, ਆਹ ਢੱਕਣ 'ਚ ਗੋਲੀ ਕੱਢ ਲੈਣੀ ਆ ਤੇ ਢੱਕਣ ਨਾਲੇ ਦੇ ਦੇਣੀ ਆ। ਤੇ ਆਹ ਦੋਸਤੋ ਵਿਟਾਮਿਨ ਐਚ, ਤੇ ਇਹਦੀਆਂ ਦੋਸਤੋ ਦੋ ਦੋ ਬੂੰਦਾਂ ਸ਼ੁਰੂ ਕਰ ਲਓ ਤੁਸੀਂ ਕਬੂਤਰ ਔਰ ਕਬੂਤਰੀ ਨੂੰ, ਜੋੜੇ ਨੂੰ, ਜਿਹੜਾ ਤੁਹਾਡਾ ਆਂਡੇ ਨਹੀਂ ਧਰਦਾ ਜਾਂ ਬੱਚਾ ਮਰ ਜਾਂਦਾ ਜੀ ਆਂਡੇ ਦੇ ਵਿੱਚ, ਇਹ ਉਹਦੀ ਖਾਤਰ ਦੋਸਤੋ ਬਹੁਤ ਵਧੀਆ ਚੀਜ਼ ਹੈ ਜੀ ਇਹ। ਤੇ ਇਹ ਆਪਣੇ 60 ml 'ਚ ਵੀ ਆ ਜਾਂਦੀ ਹੈ ਜੀ। ਤੇ ਤੁਸੀਂ ਵੱਡੀ ਲੈਣੀ ਆ ਤਾਂ ਦੋਸਤੋ ਤੁਸੀਂ ਵੱਡੀ ਵੀ ਲੈ ਆ ਸਕਦੇ ਹੋ। ਤੇ ਆਪਣੇ ਕੋਲੇ ਜਿਹੜੀਆਂ ਹੋਰ ਕਬੂਤਰੀਆਂ ਵੀ ਆਂਡੇ ਨਹੀਂ ਧਰਦੀਆਂ ਜੀ, ਆਪਾਂ ਉਹਨਾਂ ਨੂੰ ਵੀ ਇਹੀ ਸ਼ੁਰੂ ਕਰਨੀ ਆ। ਤੇ ਬਾਕੀ ਦੋਸਤੋ, ਉੱਧਰ ਆਪਣਾ ਇੱਕ ਪੀੜ੍ਹੀਆਂ ਵਾਲਾ ਜੋੜਾ ਬੈਠਾ ਜੀ, ਤੇ ਦੋਸਤੋ ਉਹ ਨਾ ਕੱਚੇ ਆਂਡੇ ਧਰਦਾ ਸੀਗਾ ਜੀ। ਤੇ ਦੋਸਤੋ, ਆਪਾਂ ਸਿਰਫ ਉਹਨੂੰ ਨਾ 4-5 ਕੁ ਦਿਨੇ ਵਿਟਾਮਿਨ ਈ ਦੇ ਕੈਪਸੂਲ ਦਿੱਤੇ ਨੇ ਜੀ, ਉਹਨੇ ਉਹਦੇ ਨਾਲ ਇਹ ਤੇ ਬੱਚੇ ਕੱਢ ਲਏ ਜੀ, ਤੇ ਆਂਡੇ ਧਰੇ ਹੋਏ ਨੇ, ਬੱਚੇ ਨਿਕਲਣ ਵਾਲੇ ਨੇ ਜੀ, ਇੱਕ ਅੱਧੇ ਦਿਨ 'ਚ ਬੱਚੇ ਵੀ ਨਿਕਲ ਆਉਣਗੇ ਜੀ। ਤੇ ਬਾਕੀ ਦੋਸਤੋ, ਗੱਲ ਇਹ ਆ ਵੀ ਵਿੱਚ ਨਾ ਭਰਾ ਜਿਹੜੇ ਦੇਸੀ ਦਵਾਈਆਂ ਦੱਸਦੇ ਨੇ ਆਪਣੇ, ਬਈ 5-10 ਚੀਜ਼ਾਂ ਦੱਸਦੇ ਨੇ ਜੀ ਦੇਸੀ ਦਵਾਈਆਂ, ਹਰੇਕ ਦਵਾਈ ਦੇ ਵਿੱਚ ਨਾ ਆਂਡਾ ਪਾਉਣ ਨੂੰ ਕਹਿੰਦੇ ਨੇ ਜੀ ਉਹ ਦੇਸੀ। ਤੇ ਆਪਣਾ ਭਰਾ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਨਾ ਜੇ ਕੋਈ ਵੀ ਭਰਾ ਤੁਹਾਨੂੰ ਕੋਈ ਦੇਸੀ ਦਵਾਈ ਦੱਸਦਾ ਜੀ, ਲਿਆਓ ਬਾਈ, ਕਿਉਂਕਿ ਅਗਲੇ ਦੀ ਵਰਤੀ ਹੋਊਗੀ ਬਾਈ, ਉਹਨੇ ਤੁਹਾਨੂੰ ਸਹੀ ਹੀ ਦੱਸਿਆ ਹੋਣਾ ਜਾਂ ਗਲਤ ਦੱਸਿਆ ਹੋਣਾ, ਉਹ ਜਾਣਦਾ ਜੀ। ਤੇ ਬਾਕੀ ਭਰਾਓ, ਮੈਂ ਤਾਂ ਸਿਰਫ ਤੁਹਾਨੂੰ ਇਹ ਗੱਲ ਦੱਸਣੀ ਸੀ ਵੀ ਦੇਸੀ ਆਂਡਾ ਜਿਹੜਾ ਤੁਹਾਨੂੰ ਦੱਸਦੇ ਨੇ ਵਿੱਚ ਪਾਉਣ ਨੂੰ ਮਿੱਤਰੋ, ਨਾ ਪਾਓ, ਕਿਉਂਕਿ ਜੇ ਅੱਜ ਤੁਸੀਂ ਆਂਡਾ ਪਾ ਲਿਆ ਜੀ ਉਹਦੇ ਵਿੱਚ, ਤੇ ਤੀਜੇ ਦਿਨ ਨੂੰ ਤੁਹਾਡੀ ਫਰਿੱਜ 'ਚੋਂ ਬਾਹਰ ਪਿਆ ਹੋਊ, ਤੇ ਚੌਥੇ ਇੱਕ ਦਿਨ ਤਾਂ ਰੂੜੀ 'ਤੇ ਜਾਊਗਾ ਜੀ ਉਹ। ਉਹਦੇ ਵਿੱਚੋਂ ਮੁਸਕ ਇੰਨਾ ਮਾਰਨ ਲੱਗ ਜਾਂਦਾ ਜੀ, ਜਦ ਆਪਾਂ ਆਂਡਾ ਦੇਸੀ ਪਾ ਲੈਂਦੇ ਹਾਂ। ਤੇ ਇੱਕ ਵਾਰ ਸਾਨੂੰ ਵੀ ਇੱਕ ਨੇ ਦੱਸੀ ਸੀ ਕਿਸੇ ਬੰਦੇ ਨੇ ਦਵਾਈ ਦੋਸਤੋ, ਇਹ ਟਰੀਟਮੈਂਟ ਆਪਾਂ ਵੀ ਕਰਕੇ ਦੇਖਿਆ ਤੇ ਆਪਾਂ ਨੂੰ ਤਾਂ ਜੀ ਕੋਈ ਫਰਕ ਨਹੀਂ ਪਿਆ ਹੈਗਾ ਉਹਦੇ ਨਾਲ। ਤੇ ਆਪਣੇ ਤਾਂ ਕਿਸੇ ਕਬੂਤਰ ਨੇ ਆਂਡੇ ਨਹੀਂ ਧਰੇ ਸੀਗੇ ਜੀ, ਤੇ ਪੰਜਵੇਂ ਛੇਵੇਂ ਦਿਨ ਸਾਨੂੰ ਤਾਂ ਰੂੜੀ 'ਤੇ ਸਿੱਟਣੀ ਪਈ ਆ ਜੀ ਦਵਾਈ ਉਹ, ਕਿਉਂਕਿ ਆਂਡੇ ਦੇ ਵਿੱਚੋਂ ਮੁਸਕ ਬਹੁਤ ਆਉਣ ਲੱਗ ਗਿਆ ਸੀਗਾ ਜੀ ਗੰਦਾ ਉਹਦੇ ਵਿੱਚੋਂ। ਤੇ ਦੋਸਤੋ, ਜੇ ਤੁਹਾਨੂੰ ਕੋਈ ਭਰਾ ਦਵਾਈ ਦੱਸਦਾ ਵੀ ਆ ਦੇਸੀ, ਤੁਸੀਂ ਲਿਆਓ ਜੀ, ਪਰ ਦੇਸੀ ਆਂਡਾ ਨਾ ਤੁਸੀਂ ਉਬਾਲ ਲਿਆ ਕਰੋ, ਤੇ ਉਬਾਲ ਕੇ ਦੋਸਤੋ ਉਹਦੀ ਜਰਦੀ ਆ ਜਿਹੜੀ, ਉਹਦੀਆਂ ਗੋਲੀਆਂ ਬਣਾ ਕੇ ਤੁਸੀਂ ਜਦੀ ਦੇ ਸਕਦੇ ਹੋ ਦੋਸਤੋ।
ਉਹ ਜਿਹੜੀ ਤੁਹਾਨੂੰ ਦਵਾਈ ਦੱਸਦਾ ਕੋਈ ਤਾਂ ਉਹਦੀ ਗੋਲੀ ਬਣਾਓ ਜੀ, ਅਤੇ ਉਹਦੇ ਨਾਲ ਇੱਕ ਆਂਡੇ ਦੀ ਜਰਦੇ ਦੀ ਗੋਲੀ ਬਣਾ ਕੇ ਨਾ ਤੁਸੀਂ ਉਹ ਦੇ ਦਿਓ ਦੋਸਤੋ। ਅਤੇ ਪਰ ਦੋਸਤੋ ਤੁਸੀਂ ਉਹਨੂੰ ਵਿੱਚ ਨਾ ਰਲਾਇਓ ਦਵਾਈ ਦੇ, ਉਹ ਨਹੀਂ ਤੁਹਾਡੀ ਦਵਾਈ ਸਾਰੀ ਇਹ ਖਰਾਬ ਹੋ ਜਾਣੀ ਆ। ਮੈਂ ਨੁਕਸਾਨ ਝੱਲਿਆ ਜੀ, ਆਪਾਂ ਨਹੀਂ ਚਾਹੁੰਦੇ ਵੀ ਕਿਸੇ ਹੋਰ ਭਰਾ ਦਾ ਨੁਕਸਾਨ ਹੋਵੇ ਜੀ। ਅਤੇ ਦੋਸਤੋ ਜਿਹੜੀ ਆਪਾਂ ਦਵਾਈ ਸਟਾਰਟ ਕੀਤੀ ਹੈ ਜੀ, ਉਹ ਆਪਾਂ ਤੁਹਾਨੂੰ ਦਿਖਾਤੀ। ਬਾਕੀ ਦੋਸਤੋ ਆਪਾਂ ਟਰੀਟਮੈਂਟ ਇਹ ਸ਼ੁਰੂ ਕਰਿਆ ਜੀ, ਅਤੇ ਕੱਲ੍ਹ ਦਾ ਸ਼ੁਰੂ ਕਰਿਆ ਹੋਇਆ ਜੀ। ਅਤੇ ਆਹ ਵਿਟਾਮਿਨ ਐਚ ਦੋਸਤੋ ਮੈਂ ਅੱਜ ਲੈ ਕੇ ਆਇਆ, ਕਿਉਂਕਿ ਕੱਲ੍ਹ ਮੈਨੂੰ ਮਿਲਿਆ ਨਹੀਂ ਸੀਗਾ ਜੀ ਪਿੰਡ 'ਚੋਂ, ਅਤੇ ਫਿਰ ਅੱਜ ਖੰਨਿਓਂ ਲੈ ਕੇ ਆਂਦਾ ਜੀ, ਜਾ ਕੇ ਮੰਗਾਇਆ ਸੀਗਾ ਕਿਸੇ ਭਰਾ ਤੋਂ, ਉਹ ਖੰਨਿਓਂ ਲਿਆ ਕੇ ਦਿੱਤਾ ਜੀ ਉਹਨੇ, ਅਤੇ ਹਜੇ ਆਪਾਂ ਦੇਣਾ ਸ਼ੁਰੂ ਕਰਨਾ ਜੀ ਅੱਜ ਤੋਂ ਇਹ। ਅਤੇ ਮੈਂ ਕਿਹਾ ਜੀ ਇਹ ਵੀਡੀਓ ਵੀ ਬਣਾ ਲਈਏ ਅਤੇ ਭਰਾਵਾਂ ਨਾਲ ਸ਼ੇਅਰ ਵੀ ਕਰ ਦਿੰਦੇ ਹਾਂ। ਇਹ ਦੋਸਤੋ ਇੱਕ ਧਿਆਨ ਰੱਖਣਾ ਤੁਸੀਂ, ਅਤੇ ਆਪਣੇ ਨਾ ਜਿਹੜੇ ਵੱਡੇ ਕਬੂਤਰ ਹੁੰਦੇ ਨੇ ਇਹ ਉਹਨਾਂ ਨੂੰ ਇਹ ਪਾਇਓ ਜੀ, ਜੋੜੀਆਂ ਨੂੰ ਤੁਸੀਂ ਪਾ ਸਕਦੇ ਹੋ, ਅਤੇ ਉੱਡਣ ਵਾਲੇ ਕਬੂਤਰਾਂ ਨੂੰ ਨਾ ਦੋਸਤੋ ਪਾਇਓ ਇਹ। ਉੱਡਣ ਵਾਲੇ ਕਬੂਤਰਾਂ ਖਾਤਰ ਵਧੀਆ ਚੀਜ਼ ਨਹੀਂ ਹੈਗੀ ਇਹ। ਅਤੇ ਜਿਵੇਂ ਤੁਹਾਡੇ ਜੋੜੇ ਨੇ ਜੀ, ਤੁਸੀਂ ਜੋੜਿਆਂ ਨੂੰ ਪਾਓ ਅਤੇ ਜੋੜੇ ਤੁਹਾਡੇ ਗਰੋਥ ਵੀ ਵਧੀਆ ਕਰਨਗੇ ਜੀ ਅਤੇ ਬੱਚੇ ਵੀ ਵਧੀਆ ਪਾਲਣਗੇ। ਅਤੇ ਬਾਕੀ ਜੋ ਉਹਨਾਂ ਦੀਆਂ ਘਾਟਾਂ ਵਾਧਾਂ ਹੋਣਗੀਆਂ ਵਿਟਾਮਿਨ ਐਚ ਉਹ ਵੀ ਪੂਰੀਆਂ ਕਰੂਗਾ ਜੀ। ਅਤੇ ਉਹ ਜੋੜੀਆਂ ਖਾਤਰ ਬਹੁਤ ਵਧੀਆ ਰਿਜ਼ਲਟ ਆ ਜੀ ਇਹਦਾ। ਅੱਗੇ ਪਹਿਲਾਂ ਵੀ ਆਪਣੇ ਕਬੂਤਰੀਆਂ ਨੇ ਆਂਡੇ ਨਹੀਂ ਧਰਾਏ ਸੀਗੇ ਜੀ ਪਿਛਲੇ ਸਾਲ, ਅਤੇ ਆਪਾਂ ਜਦ ਵੀ ਇਹ ਵਰਤਿਆ ਸੀਗਾ ਅਤੇ ਵਧੀਆ ਰਿਜ਼ਲਟ ਆ। ਅਤੇ ਦੋਸਤੋ ਮੇਰਾ ਇਹ ਪਹਿਲਾਂ ਵੀ ਵਰਤਿਆ ਹੋਇਆ ਜੀ, ਜਦ ਮੇਰੇ ਕਬੂਤਰ ਆਪਣੇ ਸੁੱਕੇ ਸੁੱਜਦੇ ਸੀਗੇ ਜੀ ਘਰੇ, ਜਦ ਦੋਸਤੋ ਆਪਾਂ ਇਹ ਜਦ ਵੀ ਵਰਤਿਆ ਸੀਗਾ। ਅਤੇ ਜੇ ਕਿਸੇ ਭਰਾ ਦੇ ਫੋਕੇ ਕਬੂਤਰ ਸੁੱਜਦੇ ਹੋਣ, ਜਿਵੇਂ ਆਪਾਂ ਸੁੱਕੇ ਕਬੂਤਰ ਕੱਢਦੇ ਹਾਂ ਜੀ, ਸੁੱਕੇ ਸੁੱਜਣ ਲੱਗ ਜਾਂਦੇ ਨੇ, ਅਤੇ ਕਿਸੇ ਭਰਾ ਦੇ ਸੁੱਜਦੇ ਹੋਏ ਤਾਂ ਆਪਾਂ ਦੱਸ ਦਾਂਗੇ ਜੀ ਇਹ ਕਿਵੇਂ ਪਾਉਣਾ, ਅਤੇ ਉੱਡਣ ਵਾਲੇ ਕਬੂਤਰਾਂ ਨੂੰ ਵੀ। ਅਤੇ ਨਹੀਂ ਦੋਸਤੋ ਇਹ ਪਾਉਣ ਦੀ ਲੋੜ ਨਹੀਂ ਹੈਗੀ। ਅਤੇ ਮਲਟੀ ਸਟਾਰ ਹੋ ਗਿਆ ਅਤੇ ਵਿਟਾਮਿਨ ਐਚ ਹੋ ਗਿਆ ਜੀ। ਮਲਟੀ ਸਟਾਰ ਤਾਂ ਤੁਸੀਂ ਵੱਧ ਵੀ ਪਾ ਸਕਦੇ ਹੋ, ਤਾਂ ਵੀ ਕੋਈ ਚੱਕਰ ਨਹੀਂ, ਅਤੇ ਇਹ ਥੋੜ੍ਹਾ ਜਿਹਾ ਦੇਖ ਕੇ ਪਾਉਣਾ ਪੈਂਦਾ ਜੀ। ਅਤੇ ਜੇ ਕਿਸੇ ਭਰਾ ਦੇ ਕਬੂਤਰ ਅੱਵਲ ਦਾ ਪਰਮਾਤਮਾ ਕਰੇ ਕਿਸੇ ਦੇ ਸੁੱਜਦੇ ਨਾ ਹੋਣ, ਜੇ ਕਿਸੇ ਜੋ ਭਰਾ ਆਪਾਂ ਨੂੰ ਦੇਖਦੇ ਨੇ ਉਹਨਾਂ ਦੇ ਕਿਸੇ ਦੇ ਕਬੂਤਰ ਸੁੱਜਦੇ ਹੋਣ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਫਿਰ ਆਪਾਂ ਦੱਸ ਵੀ ਦੇਵਾਂਗੇ, ਵੀਡੀਓ ਬਣਾ ਲਾਂਗੇ ਵੀ ਕਿਵੇਂ ਪਾਉਣੀ ਆ ਜੀ ਦਵਾਈ ਇਹ। ਬਾਕੀ ਜਿਵੇਂ ਹੁਣ ਜੋੜੇ ਨੇ ਦੋਸਤੋ, ਜਿਹੜੇ ਆਂਡੇ ਕੱਚੇ ਧਰਦੇ ਨੇ ਜਾਂ ਬੱਚਾ ਨਹੀਂ ਬਣਦਾ ਦੋਸਤੋ, ਉਹਨਾਂ ਨੂੰ ਤਾਂ ਮੈਂ ਇਹ ਦੋ ਦੋ ਬੂੰਦਾਂ ਸ਼ੁਰੂ ਕਰੂੰਗਾ ਜੀ। ਚਾਹੇ ਤੁਸੀਂ ਇੱਕ ਟਾਈਮ ਦੇ ਸਕਦੇ ਹੋ ਇਹ, ਚਾਹੇ ਤਾਂ ਸਵੇਰੇ ਦੇ ਦਿਓ ਜੀ, ਚਾਹੇ ਸ਼ਾਮ ਨੂੰ ਦੇ ਦਿਓ। ਅਤੇ ਤੁਹਾਡੇ ਕੋਲ ਕਬੂਤਰ ਜਾਂ ਪੰਜ ਚਾਰ ਜੋੜੇ ਨੇ ਤਾਂ ਤੁਸੀਂ ਜੋੜਿਆਂ ਨੂੰ ਕੁੰਡੀ ਦੇ ਵਿੱਚ ਇੱਕ ਢੱਕਣ ਵੀ ਪਾ ਸਕਦੇ ਹੋ ਜੀ, ਅਤੇ ਨਹੀਂ ਤਾਂ ਤੁਸੀਂ ਏਕਣ ਵੀ ਦੇ ਸਕਦੇ ਹੋ। ਬਾਕੀ ਕੋਈ ਗੱਲ ਨਹੀਂ ਦੋਸਤੋ, ਆਪਾਂ ਆਹ ਸਾਰਾ ਟਰੀਟਮੈਂਟ ਤੁਹਾਡੇ ਸਾਹਮਣੇ ਆਪਣੇ ਜੋੜੇ ਦਾ ਕਰਨ ਲੱਗੇ ਹੋਏ ਆ ਜੀ ਇਹਦਾ। ਅਤੇ ਜੋੜੇ ਨੇ ਤੁਹਾਨੂੰ ਆਪਾਂ ਜਿਵੇਂ ਦੱਸਿਆ ਜੀ, ਕੱਚੇ ਆਂਡੇ ਧਰੇ ਨੇ ਇਹਨੇ। ਅਤੇ ਦੋਸਤੋ ਆਂਡੇ ਵੀ ਕੱਚੇ ਤਾਂ ਧਰਤੇ ਜੀ, ਅਤੇ ਇੱਕ ਹਫ਼ਤਾ ਹੋਇਆ ਸੀ ਦੋਸਤੋ ਇਹ ਵਿਟਾਮਿਨ ਈ ਦੇ ਕੈਪਸੂਲ ਸ਼ੁਰੂ ਕਰਿਆ ਨੂੰ, ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਨੇ ਆਂਡੇ ਧਰ ਲਏ ਸੀਗੇ ਜੀ। ਅਤੇ ਘੱਟੋ ਘੱਟ 15 ਦਿਨ ਦਾ ਕੋਰਸ ਹੁੰਦਾ ਦੋਸਤੋ, ਘੱਟੋ ਘੱਟ 15 ਦਿਨ ਦਵਾਈ ਦੇਣੀ ਪੈਂਦੀ ਹੈ ਜੀ। ਹੁਣ ਆਪਾਂ 15 ਦਿਨ ਇਹਨਾਂ ਨੂੰ ਦਵਾਈ ਸ਼ੁਰੂ ਕਰਾਂਗੇ ਜੀ, ਕਿਉਂਕਿ ਹੁਣ ਮੈਂ ਆਂਡੇ ਸਿੱਟਣੇ ਨਹੀਂ ਹੈਗੇ ਜੀ।
ਤੀਜੇ ਚੌਥੇ ਦਿਨ ਆਂਡਾ ਲਾਈਟ 'ਤੇ ਧਰ ਕੇ ਪਤਾ ਲੱਗ ਜਾਂਦਾ ਜੀ ਵੀ ਬੱਚਾ ਬਣਿਆ ਜਾਂ ਨਹੀਂ ਬਣਿਆ ਜੀ। ਤੇ ਇਹਨਾਂ ਦੇ ਦੋਏ ਆਂਡੇ ਫੋਕੇ ਨੇ ਜੀ, ਬੱਚਾ ਨਹੀਂ ਬਣਿਆ। ਆਂਡੇ ਸਹੀ ਧਰੇ ਨੇ ਤੇ ਬੱਚਾ ਨਹੀਂ ਬਣਿਆ ਦੋਸਤੋ। ਤੇ ਹੁਣ ਆਪਾਂ ਇਹਨਾਂ ਨੂੰ 15 ਦਿਨ ਇਹਨਾਂ ਦਾ ਟਰੀਟਮੈਂਟ ਕਰਾਂਗੇ ਜੀ ਪੂਰਾ ਐਨ, ਤੇ ਉਦੋਂ ਮਗਰੋਂ ਜੋ ਵੀ ਰਿਜ਼ਲਟ ਆਊ ਮੈਂ ਭਰਾਵਾਂ ਨਾਲ ਸ਼ੇਅਰ ਕਰੂੰਗਾ ਜੀ। ਤੇ ਜੋ ਮਿੱਤਰੋ ਸੱਚ ਹੋਊਗਾ ਆਪਾਂ ਉਹੀ ਤੁਹਾਨੂੰ ਦਿਖਾਉਣਾ ਜੀ। ਜੇ ਆਪਣਾ ਟਰੀਟਮੈਂਟ ਨਾ ਕਾਮਯਾਬ ਹੋਇਆ ਦੋਸਤੋ, ਤਾਂ ਵੀ ਤੁਹਾਨੂੰ ਮੈਂ ਦੱਸੂੰਗਾ ਵੀ ਭਾਈ ਕਾਮਯਾਬ ਨਹੀਂ ਹੋਇਆ ਦੋਸਤੋ, ਤੇ ਟਾਈਮ ਖਰਾਬ ਨਾ ਕਰੋ। ਪਰ ਵਿਟਾਮਿਨ ਐਚ ਦਾ ਦੋਸਤੋ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਇਹਦਾ ਫਾਇਦੇ ਬਹੁਤ ਨੇ ਤੇ ਅੱਗੇ ਆਪਾਂ ਵਰਤਿਆ ਹੋਇਆ ਤੇ ਅੱਗੇ ਆਪਾਂ ਨੂੰ ਵਧੀਆ ਫਾਇਦਾ ਕਰਿਆ ਜੀ ਵਿਟਾਮਿਨ ਐਚ ਨੇ ਜੋੜਿਆਂ ਲਈ, ਤੇ ਇਹ ਤੁਸੀਂ ਵਰਤ ਸਕਦੇ ਹੋ। ਬਾਕੀ ਜੋ ਮੈਂ ਆਹ ਪ੍ਰੋਸੀਜਰ ਸ਼ੁਰੂ ਕਰਿਆ ਜੀ, ਦਵਾਈਆਂ ਸ਼ੁਰੂ ਕਰੀਆਂ ਨੇ ਆਪਦੇ ਜੋੜੇ ਨੂੰ ਆਂਡੇ ਧਰਾਉਣ ਖਾਤਰ, ਜਿੱਦਣ ਇਹਨਾਂ ਨੇ ਪੱਕੇ ਆਂਡੇ ਧਰਤੇ ਦੋਸਤੋ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੀ ਦਵਾਈ ਮੈਂ ਵਰਤੂੰਗਾ, ਆਪਣੇ ਕਬੂਤਰ ਜਿਹੜੀ ਦਵਾਈ ਨਾਲ ਆਂਡੇ ਧਰਨਗੇ ਦੋਸਤੋ, ਤੇ ਤੁਹਾਨੂੰ ਮੈਂ ਉਹੀ ਦੱਸੂੰਗਾ ਵੀ ਆਹੀ ਦਵਾਈ ਦਿੱਤੀ ਆ ਤੇ ਇਹਦੇ ਨਾਲ ਇਹ ਆਂਡੇ ਧਰੇ ਨੇ ਜੀ। ਤੇ ਬਾਕੀ ਧੰਨਵਾਦ ਆ ਵੀਰੇ, ਸਤਿ ਸ੍ਰੀ ਅਕਾਲ ਆ ਸਾਰੇ ਭਰਾਵਾਂ ਨੂੰ।